Lok Sath TV ਨਾਲ ਜੁੜੇ ਦੋਸਤ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਇੱਕ ਇਮਾਰਤ ਦੇ ਉੱਤੇ ਪੀਲਾ ਪੰਜਾ ਚੱਲ ਰਿਹਾ ਹੈ। ਇਸ ਪੀਲੇ ਪੰਜੇ ਦੇ ਨਾਲ ਕਸਬਾ ਮੁੱਦਕੀ ਦੇ ਵਿੱਚ ਬਣੀਆਂ ਦੁਕਾਨਾਂ ਅਤੇ ਉਸ ਉੱਪਰ ਬਣੀ ਰਿਹਾਇਸ਼ੀ ਇਮਾਰਤ ਨੂੰ ਢਹਿ ਢੇਰੀ ਕੀਤਾ ਜਾ ਰਿਹਾ ਹੈ। ਦਰਅਸਲ ਇਹ ਦੁਕਾਨਾਂ ਮੁੱਦਕੀ ਦੀਆਂ ਹਨ ਅਤੇ ਮੁੱਦਕੀ ਦੇ ਵਿੱਚ ਇੱਕ ਵਿਅਕਤੀ ਉੱਪਰ ਨਸ਼ਾ ਤਸਕਰੀ ਦੇ ਦੋਸ਼ ਲੱਗੇ ਹਨ। ਉਕਤ ਵਿਅਕਤੀ ਦੇ ਖਿਲਾਫ 13 ਮੁਕੱਦਮੇ ਪੁਲਿਸ ਵੱਲੋਂ ਦਰਜ ਕੀਤੇ ਗਏ ਹਨ, ਜਦ ਕਿ ਉਸ ਵੱਲੋਂ ਉਸਾਰੀਆਂ ਗਈਆਂ ਦੁਕਾਨਾਂ ਅਤੇ ਰਿਹਾਇਸ਼ੀ ਇਮਾਰਤ ਨੂੰ ਸਿਵਲ ਪ੍ਰਸ਼ਾਸਨ ਵੱਲੋਂ ਨਜਾਇਜ਼ ਕਬਜ਼ਾ ਐਲਾਨਿਆ ਗਿਆ ਹੈ। ਉਕਤ ਨਜਾਇਜ਼ ਕਬਜ਼ਾ ਕਰਕੇ ਉਸਾਰੀ ਗਈ ਇਮਾਰਤ ਨੂੰ ਢਾਉਣ ਲਈ ਕਾਰਵਾਈ ਚੱਲ ਰਹੀ ਸੀ ਅਤੇ ਅੱਜ ਆਲਾ ਪੁਲਿਸ ਅਧਿਕਾਰੀਆਂ ਦੀ ਹਾਜ਼ਰੀ ਵਿੱਚ ਉਕਤ ਇਮਾਰਤ ਨੂੰ ਢਾਹ ਦਿੱਤਾ ਗਿਆ।
ਇਹ ਬਲਦੇਵ ਸਿੰਘ ਪੁੱਤਰ ਨਿਰਮਲ ਸਿੰਘ ਦਾ ਘਰ ਹੈਗਾ, ਜਿਹੜਾ ਕਿ ਇਸ ਨੇ ਨਜਾਇਜ਼ ਜਿਹੜਾ ਇੱਥੇ ਇਨਕਰੋਚਮੈਂਟ ਕਰਕੇ ਬਣਾਇਆ ਹੋਇਆ ਸੀ। ਇਸ ਸੰਬੰਧ ਵਿੱਚ ਜਿਹੜੀ ਹੈਗੀ ਹੈ, ਮੇਰੇ ਨਾਲ ਨਾਇਬ ਤਹਿਸੀਲਦਾਰ ਸਾਹਿਬ ਨੇ, ਫਿਰ ਈਓ ਹੈਗੇ ਨੇ ਮਿਸਟਰ ਜੀ, ਜਿਨ੍ਹਾਂ ਕੋਲ ਚਾਰਜ ਹੈਗਾ, ਇੱਥੋਂ ਦਾ ਐਡੀਸ਼ਨਲ ਚਾਰਜ ਮਿਲਿਆ ਹੋਇਆ। ਨਾਲ ਇਹਨਾਂ ਨੇ ਸਾਡੇ ਸਿਵਲ ਦੇ ਆਪਣੇ ਜਿਹੜੇ ਪ੍ਰਸ਼ਾਸਨ ਵੱਲੋਂ ਜਿਹੜੀ ਹੈਗੀ ਹੈ, ਇਹਨਾਂ ਵੱਲੋਂ ਕਾਫੀ ਚਿੱਠੀਆਂ ਲਿਖੀਆਂ ਗਈਆਂ ਸੀ ਵੀ ਤੁਸੀਂ ਨਜਾਇਜ਼ ਤੌਰ ਤੇ ਬਣਾਇਆ ਹੋਇਆ, ਇਹਨੂੰ ਖਾਲੀ ਕਰੋ, ਇਹਨੂੰ ਡਿਮੋਲਿਸ਼ ਕਰਨਾ। ਪਰ ਇਹਨਾਂ ਵੱਲੋਂ ਕੋਈ ਵੀ ਉਸ ਸੰਬੰਧ ਦੇ ਵਿੱਚ ਕੋਈ ਜਵਾਬ ਨਹੀਂ ਦਿੱਤਾ ਗਿਆ, ਜੋ ਅੱਜ ਇਸ ਸੰਬੰਧ ਦੇ ਵਿੱਚ ਜਿਹੜੀ ਹੈਗੀ ਪੁਲਿਸ ਪ੍ਰੋਟੈਕਸ਼ਨ ਮੰਗੀ ਗਈ ਹੈ। ਅਸੀਂ ਇਸ ਸੰਬੰਧ ਦੇ ਵਿੱਚ ਜਿਹੜੀ ਹੈਗੀ ਅੱਜ ਪ੍ਰਸ਼ਾਸਨ ਦੀ ਮਦਦ ਲਈ ਜਿਹੜੀ ਪੁਲਿਸ ਫੋਰਸ, ਮੇਰੇ ਨਾਲ ਡੀਐਸਪੀ ਸਾਹਿਬ ਨੇ, ਕਰਨ ਸ਼ਰਮਾ ਜੀ ਐਸਐਚਓ ਹੈਗੇ ਨੇ, ਅਸੀਂ ਫੋਰਸ ਲੈ ਕੇ ਇੱਥੇ ਆਏ ਹਾਂ ਤਾਂ ਜੋ ਜਿਹੜੀ ਹੈਗੀ ਐਡਮਿਨਿਸਟ੍ਰੇਸ਼ਨ ਦੀ ਮਦਦ ਕੀਤੀ ਜਾ ਸਕੇ। ਇੱਥੇ ਹੀ ਤੁਹਾਨੂੰ ਇੱਕ ਹੋਰ ਗੱਲ ਵੀ ਇਹ ਜਿਹੜੀ ਹੈਗੀ ਹੈ, ਲੋਕਾਂ ਤੋਂ ਇੱਥੇ ਪਤਾ ਲੱਗਿਆ ਜਾਂ ਸਾਡੇ ਰਿਕਾਰਡ ਮੁਤਾਬਕ ਜਿਹੜਾ ਦੇਖਿਆ ਹੈ, ਨਿਰਮਲ ਸਿੰਘ ਤੇ ਬਲਦੇਵ ਸਿੰਘ ਦੇ ਖਿਲਾਫ ਟੋਟਲ ਜਿਹੜੇ 13 ਮੁਕੱਦਮੇ ਜਿਹੜੇ ਹੈ ਨਸ਼ੇ ਵਾਲੇ ਜਿਹੜੇ ਹੈਗੇ ਨੇ ਦਰਜ ਨੇ, ਤੇ ਇਹ ਨਸ਼ੇ ਦਾ ਕਾਰੋਬਾਰ ਕਰਕੇ ਜਿੰਨੇ ਪੈਸੇ ਇਹਨੇ ਵਰਤੇ ਹੋਏ ਨੇ, ਇਹਦੇ ਵਿੱਚ ਇਹ ਵੀ ਪਤਾ ਲੱਗਿਆ ਵੀ ਇਹ ਨਸ਼ੇ ਦਾ ਕਾਰੋਬਾਰ ਕਰਕੇ ਹੀ ਸਾਰਾ ਜਿਹੜਾ ਇਹ ਜਿਹੜੀ ਡਬਲ ਬਿਲਡਿੰਗ ਤੇ ਦੁਕਾਨਾਂ ਜਿਹੜੀ ਹੈ ਇਹਨੇ ਬਣਾਈਆਂ ਹੋਈਆਂ ਸੀ। ਸਾਰੀ ਪਬਲਿਕ ਖੜੀ ਹੈ, ਸਾਰੀ ਪਬਲਿਕ ਜਿਹੜੀ ਹੈਗੀ ਇਸ ਮਸਲੇ ਦੇ ਵਿੱਚ ਬਹੁਤ ਖੁਸ਼ ਹੋ ਰਹੀ ਹੈ ਵੀ ਇਸ ਜਿਹੜੇ ਬੰਦੇ ਨੇ ਨਜਾਇਜ਼ ਤੌਰ ਤੇ ਲੋਕਾਂ ਦਾ ਘਰ ਬਰਬਾਦ ਕਰਕੇ ਜਿਹੜੇ ਹੈਗੇ ਨੇ ਪੈਸੇ ਬਣਾਏ ਹੋਏ ਨੇ, ਉਸ ਸੰਬੰਧ ਵਿੱਚ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਬੜੀ ਖੁਸ਼, ਬਹੁਤ ਵਧੀਆ ਕਾਰਵਾਈ ਕੀਤੀ। ਅਸੀਂ ਤੇ ਤੁਹਾਨੂੰ ਦੱਸਿਆ ਵੀ ਅਸੀਂ ਤੇ ਪ੍ਰੋਟੈਕਸ਼ਨ ਵਾਸਤੇ ਆਏ ਹਾਂ, ਜਿਹੜੀ ਹੈਗੀ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਜਿਹੜੀ ਹੈ ਸਾਡੀ ਪੁਲਿਸ ਇਮਦਾਦ ਕੀਤੀ ਗਈ ਹੈ। ਅਸੀਂ ਉਸ ਸੰਬੰਧ ਵਿੱਚ ਆਏ ਤੇ ਉਸ ਸੰਬੰਧ ਵਿੱਚ ਉਹ ਖਾਲੀ ਕਰਾ ਕੇ ਤੇ ਜਿਹੜੀ ਹੈ ਇਨਕਰੋਚਮੈਂਟ ਜਿਹੜੀ ਕੀਤੀ ਹੋਈ ਹੈ ਉਸ ਨੂੰ ਖਾਲੀ ਕਰਾ ਰਹੇ ਹਾਂ।
ਸਰ, ਇਹ ਤੇ ਮੁਕੱਦਮੇ ਕਿੰਨੇ ਹੁਣ ਇਸ ਟਾਈਮ ਤੇ ਕਿੰਨੇ ਚੱਲ ਰਹੇ ਆ ਜੀ?
ਇਸ ਤੇ ਕਰੀਬ 13 ਮੁਕੱਦਮੇ ਨੇ ਦੋਵੇਂ ਪਿਓ ਪੁੱਤਰ ਦੇ। ਕਾਫੀ ਵਾਰੀ ਅੰਦਰ ਜਾ ਕੇ ਆਏ ਨੇ, ਬਾਹਰ ਆਏ ਨੇ।
ਨਹੀਂ, 13 ਮਤਲਬ ਸਾਰੇ ਚੱਲ ਰਹੇ ਕਿ ਕੋਈ ਸਾਫ਼?
ਨਹੀਂ, ਉਹ ਫਿਰ ਰਿਕਾਰਡ ਜਿਹੜਾ ਹੈਗਾ ਮੇਰੇ ਕੋਲ ਤੇ ਇਸ ਪ੍ਰੈਜ਼ੈਂਟ ਨਹੀਂ ਹੈ, ਪਰ ਇੰਨਾ ਮੈਨੂੰ ਪਤਾ ਵੀ ਇਹਨਾਂ ਦੇ ਖਿਲਾਫ 12-13 ਮੁਕੱਦਮੇ ਦਰਜ ਹੋਏ ਹੋਏ ਨੇ। ਇਹ ਬੜੇ ਚਿਰ ਦਾ ਐਨਡੀਪੀਐਸ ਦਾ ਕੰਮ ਕਰ ਰਹੇ ਨੇ। ਲੋਕ ਬਾਹਰ ਖੜੇ ਜਿਹੜੇ ਮੈਂ ਖੜਾ ਸੀ, ਸਜ਼ਾ ਵੀ ਇਹਨਾਂ ਨੂੰ, ਸਜ਼ਾ ਵੀ ਕੱਟ ਚੁੱਕੇ ਨੇ, ਪਰ ਇਹਨਾਂ ਦੇ ਫਿਰ ਵੀ ਹਟਦੇ ਨਹੀਂ। ਤੇ ਲੋਕ ਬਹੁਤ ਜਿਹੜੇ ਹੈਗੇ ਨੇ ਜਿਨ੍ਹਾਂ ਦੇ ਬੱਚੇ ਇਸ ਦਲਦਲ 'ਚ ਫਸੇ ਨੇ, ਉਹ ਇਸ ਗੱਲ ਦੇ ਹੁਣ ਵੀ ਸਾਨੂੰ ਕਹਿ ਰਹੇ ਨੇ ਵੀ ਇਦਾਂ ਦੀ ਜਿਹੜੀ ਕਾਰਵਾਈ ਜਿਹੜੀ ਹੈਗੀ ਹੈ, ਇਹ ਤਾਂ ਮਾੜੇ ਬੰਦੇ ਨੇ, ਅਸੀਂ ਉਹਨਾਂ ਦੇ ਖਿਲਾਫ ਨਹੀਂ। ਜਿਹੜੇ ਅਸੀਂ ਇਸ ਗੱਲ ਦੇ ਹੈਗੇ ਆ ਵੀ ਮਾਨਯੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਦੀ ਜਿਹੜੀ ਹੈਗੀ ਹੈ ਜ਼ੀਰੋ ਟੋਲਰੈਂਸ ਨੀਤੀ ਜਿਹੜੀ ਹੈਗੀ ਹੈ ਨਸ਼ੇ ਬਾਰੇ ਹੈਗੀ ਹੈ, ਤੇ ਨਸ਼ੇ ਦਾ ਜਿਹੜਾ ਵੀ ਕਾਰੋਬਾਰ ਕਰ ਰਿਹਾ ਹੋਏਗਾ, ਉਹਨੂੰ ਅਸੀਂ ਬਖਸ਼ਾਂਗੇ ਨਹੀਂ ਹੈਗਾ।
ਇਹ ਸਮਾਨ ਜਿਹੜਾ ਇਹ ਦਿੱਤਾ?
ਇਹ ਸਮਾਨ ਜਿਹੜਾ ਕਮੇਟੀ ਘਰ ਦੇ ਵਿੱਚ ਜਿਹੜਾ ਜਾਏਗਾ, ਸਾਰਾ ਕਮੇਟੀ ਘਰ ਦੇ ਵਿੱਚੋਂ ਸਾਰਾ ਵੀਡੀਓਗ੍ਰਾਫੀ ਬਣੀ ਹੋਈ ਹੈ ਤੇ ਉਹ ਪਰਿਵਾਰ ਆਪਣਾ ਦੇਣਗੇ, ਜੋ ਸਬੂਤ ਵਗੈਰਾ ਦੇਣਗੇ ਤਾਂ ਲੈ ਜਾਣ। ਜੋ ਵੀ ਉਹਨਾਂ ਕੋਲ ਬਿੱਲ ਵਗੈਰਾ ਹੋਣਗੇ, ਜਿੰਨੇ ਵੀ ਹੈਗੇ ਨੇ, ਉਹ ਸਾਰੇ ਆ ਕੇ ਲੈ ਕੇ ਜਾ ਸਕਦੇ ਨੇ ਸਰ। ਅੱਜ ਵੀ ਅਸੀਂ ਉਹਨਾਂ ਨੂੰ ਇੱਥੇ ਕਾਲ ਕਰਨ ਦੀ ਕੋਸ਼ਿਸ਼ ਕੀਤੀ ਪਰ ਕੋਈ ਨਹੀਂ ਆਇਆ। ਉਹਨਾਂ ਦੇ ਵਿੱਚੋਂ ਜਿਹੜੇ ਹੈ ਬੁਲਾਉਣ ਦੀ ਕੋਸ਼ਿਸ਼ ਕੀਤੀ ਪਰ ਕੋਈ ਨਹੀਂ ਆਇਆ।
ਠੀਕ ਹੈ।
ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਨਾਇਬ ਤਹਿਸੀਲਦਾਰ ਸਾਹਿਬ ਨੇ ਇਹਨਾਂ ਸਾਰਿਆਂ ਨੂੰ ਬੁਲਾ ਕੇ ਇੱਥੇ ਹੋਕਾ ਵੀ ਦਿੱਤਾ ਪਰ ਕੋਈ ਨਹੀਂ ਆਇਆ।
ਠੀਕ।